ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ ਹੈ ਜੀ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਤੇ ਆਪਾਂ ਖੜੇ ਹਾਂ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣੇ ਵਿਖੇ, ਜਿਹੜਾ ਹੁਣ ਸਮਾਂ ਹੋਇਆ ਦਸ ਕੁ ਵਜੇ ਦਾ ਸਮਾਂ ਹੋਇਆ, ਰਾਤ ਦਾ ਸਮਾਂ ਜੀ। ਤੇ ਆਪਾਂ ਗੁਰਦੁਆਰਾ ਸਾਹਿਬ ਆਏ ਸੀਗੇ ਤੇ ਆਪਾਂ ਨਵਾਂ ਸਾਲ ਮਨਾਉਣ ਮਨਾਉਣ ਵਾਸਤੇ ਆਪਾਂ ਹੋਰ ਕਿਤੇ ਪੱਬਾਂ ਕਲੱਬਾਂ ਦੇ ਵਿੱਚ ਜਾਂਦੇ ਹਾਂ ਤੇ ਅੱਜ ਮਨ ਦੇ ਵਿੱਚ ਆਇਆ ਕਿ ਆਪਾਂ ਨਵਾਂ ਸਾਲ ਗੁਰੂ ਸਾਹਿਬ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸ਼ਹੀਦ ਸਿੰਘਾਂ ਦੀ ਗੋਦ 'ਚ ਮਨਾਈਏ। ਸ਼ਹੀਦੀ ਪੰਦਰਵਾੜਾ ਲੰਘ ਕੇ ਹਟਿਆ, ਛੋਟੇ ਸਾਹਿਬਜ਼ਾਦੇ ਸ਼ਹੀਦੀ, ਵੱਡੇ ਸਾਹਿਬਜ਼ਾਦੇ ਸ਼ਹੀਦੀ, ਤੇ ਅੱਜ ਇਸ ਸ਼ਹੀਦੀ ਸਥਾਨ ਤੇ ਧੰਨ ਧੰਨ ਬਾਬਾ ਹਨੂਮਾਨ ਸਿੰਘ ਜੀ ਦੇ ਸਥਾਨ ਤੇ ਨਵਾਂ ਸਾਲ ਮਨਾਉਣ ਮਨਾਉਣ ਵਾਸਤੇ ਆਏ ਆ। ਤੇ ਇੱਥੇ ਬਾਰਾਂ ਵਜੇ ਤੱਕ ਜਿਹੜੀ ਸੰਗਤਾਂ ਕੀਰਤਨ ਕਰਦੀਆਂ। ਚੰਡੀਗੜ੍ਹ ਦੇ ਲਗਭਗ ਜਿੰਨੇ ਗੁਰਦੁਆਰਾ ਸਾਹਿਬ ਹੈ, ਲਗਭਗ ਹਰੇਕ ਗੁਰਦੁਆਰੇ ਦੇ ਵਿੱਚ ਹੀ ਨਵਾਂ ਸਾਲ ਜਿਹੜਾ ਹੈਗਾ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸੰਗਤਾਂ ਮਨਾਉਂਦੀਆਂ। ਤੇ ਆਪਾਂ ਵੀ ਇੱਥੇ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਇੱਥੇ ਆਏ ਸੀਗੇ। ਆਓ ਚਾ ਚੱਲਦੇ ਹਾਂ, ਕਿਉਂਕਿ ਇੱਥੇ ਸੰਗਤਾਂ ਦੀ ਕਾਫੀ ਆਮਦ। ਜੇ ਮੈਂ ਇੱਧਰ ਇੱਧਰ ਕੈਮਰਾ ਮਾਰ ਕੇ ਦੇਖੀਏ, ਕਾਫੀ ਦੂਰ ਤੱਕ ਗੱਡੀਆਂ ਖੜੀਆਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਪਾਰਕਿੰਗ ਭਰੀ ਹੋਈ ਆ ਬਿਲਕੁਲ। ਤੇ ਅੰਦਰ ਜਾ ਕੇ ਦੇਖਦੇ ਹਾਂ, ਗੁਰੂ ਸਾਹਿਬ ਦੇ ਦਰਸ਼ਨ ਦੀਦਾਰੇ ਕਰਦੇ ਆ ਤੇ ਸੰਗਤਾਂ ਦੇ ਦਿਸ਼ਾ ਦਰਸ਼ਨ ਦੀਦਾਰੇ ਕਰਦੇ ਆ। ਸਾਡੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਪਹਿਲਾਂ ਹੀ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਆਓ ਚੱਲਦੇ ਹਾਂ ਗੁਰਦੁਆਰਾ ਸਾਹਿਬ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਮ ਭੀ ਖੱਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ, ਤੂੰ ਨਿਜ ਪਤ ਹੈ ਦਾਤਾ। ਹੋਹੁ ਦਇਆਲ ਨਾਮ ਦੇਹੋ ਮੰਗਤ ਜਨ ਕੋ ਸਦਾ।
ਧੰਨ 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 ਜਨ ਆਇਆ, ਧੰਨ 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 ਜਨ ਆਇਆ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ। ਮਾਤਾ ਗੁਜਰ ਕੌਰ ਜੀ। ਐਸੋ ਤਿਆਗੀ ਵਿਰਲਾ ਕੋਏ, ਐਸੋ ਤਿਆਗੀ ਵਿਰਲਾ ਕੋਏ। ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਸਿੰਘ ਪਿਆਰੇ, ਧੰਨ ਗੁਰੂ ਧੰਨ ਪੰਜ ਪਿਆਰੇ। ਇਹੋ ਵਿਛੋੜਾ ਸਹਿਆ ਨਾ ਜਾਏ।
ਮਿਟੇ ਲੋਕ ਕਲਿਆਣ ਕੀ ਬਹੁਰ ਜੋਨ ਨਾ ਪਾਵਾਂ, ਬਹੁਰ ਜੋਨ ਨਾ ਪਾਵਾਂ। ਬਿਨਵੰਤ ਨਾਨਕ ਗੁਰ ਸਰਣ ਉਤਰੀਐ, ਬਿਨਵੰਤ ਨਾਨਕ ਗੁਰ ਸਰਣ ਉਤਰੀਐ, ਆਪਣੇ ਪ੍ਰਭ ਪਾਵਾਂ, ਆਪਣੇ ਪ੍ਰਭ ਪਾਵਾਂ। ਕੇਤਕ ਗਾਵਾਂ ਨਾਮ, ਕੇਤਕ ਗਾਵਾਂ ਨਾਮ, ਬੇਅੰਤਾ ਬੇਅੰਤ ਬੇਅੰਤਾ ਬੇਅੰਤ
ਬੋਲੇ।
ਤੋਹਿ ਨਿਸ਼ਾਨੀ ਜੀਤ ਕੀ ਆਤਮੀ ਜਗ ਕੀ, ਤੋਹਿ ਨਿਸ਼ਾਨੀ ਜੀਤ ਕੀ। ਤੀਰ ਤੂੰ ਹੀ ਸੈਤੀ ਤੂੰ ਹੀ, ਤੂੰ ਹੀ ਕਬਰ ਤਲਵਾਰ। ਤੀਰ ਤੂੰ ਹੀ ਸੈਤੀ ਤੂੰ ਹੀ, ਤੂੰ ਹੀ ਕਬਰ ਤਲਵਾਰ। ਨਾਮ ਤਿਹਾਰੋ ਜੋ ਜਪੇ ਭਏ ਸਿੰਧ ਭਵ ਪਾਰ। ਨਾਮ ਤਿਹਾਰੋ ਜੋ ਜਪੇ ਭਏ ਸਿੰਧ ਭਵ ਪਾਰ। ਕਾਲ ਤੂੰ ਹੀ ਕਾਲੀ ਤੂੰ ਹੀ, ਤੂੰ ਹੀ ਤੇਗ ਅਰ।
ਤੂੰ ਹੀ ਨਿਸ਼ਾਨੀ ਜੀਤ ਕੀ, ਆਜ ਤੂੰ ਹੀ ਜਗ ਦੀ। ਤੂੰ ਹੀ ਨਿਸ਼ਾਨੀ ਜੀਤ ਕੀ, ਆਜ ਤੂੰ ਹੀ ਜਗ ਦੀ। ਬੋਲੇ ਸੋ ਨਿਹਾਲ। ਦੇਹ ਸ਼ਿਵਾ ਬਰ ਮੋਹਿ ਮੈਂ ਸ਼ੁਭ ਕਰਮਨ ਤੇ ਕਬਹੂ ਨ
ਸ਼ਿਵਾ ਬਰ ਮੋਹਿ
ਜਬ ਆਪ ਕੀ ਔਰ ਨਿਦਾਨ ਬਨੇ, ਜਬ ਆਪ ਕੀ ਔਰ ਨਿਦਾਨ ਬਨੇ, ਜੂਝ ਪਰੋ। ਦੇਹ ਸ਼ਿਵਾ ਦੇਹ ਸ਼ਿਵਾ ਬਰ ਮੋਹਿ, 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 ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਹਾਂਜੀ ਸੰਗਤ ਜੀ, ਇਹ ਸੀਗਾ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ। ਜੈਕਾਰਿਆਂ ਦੀ ਗੂੰਜ ਦੇ ਨਾਲ, ਗੁਰਬਾਣੀ ਕੀਰਤਨ ਦੇ ਨਾਲ ਸਾਲ ਵੀਹ ਸੌ ਪੱਚੀ ਨੂੰ ਜੀ ਆਇਆਂ ਕਿਹਾ ਗਿਆ। ਸੰਗਤ ਦੀ ਹਾਜ਼ਰੀ 'ਚ ਅਰਦਾਸਾਂ ਬੇਨਤੀਆਂ ਹੋਈਆਂ ਤੇ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਸਾਲ ਵੀਹ ਸੌ ਪੱਚੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਗਈ ਹੈ, ਛੋਟੀ ਜਿਹੀ ਵੀਡੀਓ ਬਣਾਈ ਹੈ ਨਵਾਂ ਸਾਲ ਗੁਰਬਾਣੀ ਕੀਰਤਨ ਦੇ ਨਾਲ, ਗੁਰੂ ਸਾਹਿਬਾਨ ਦੇ ਨਾਲ। ਇਸ ਵੀਡੀਓ ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਸਾਡੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।